ਅਜਨਾਲਾ ਸਾਡਾ ਹਲਕਾ ਆ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡਾ ਹਲਕਾ ਜਿਹੜਾ ਬਾਰਡਰ ਦੇ ਉੱਤੇ ਨਾਲ ਲੱਗਦਾ, ਇੱਕ ਪਾਸੇ ਬਾਰਡਰ ਆ, ਨਾਲ ਹੀ ਬਾਰਡਰ ਦੇ ਰਾਵੀ ਦਰਿਆ ਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਾਨੂੰ ਇਸ ਇਲਾਕੇ ਨੂੰ ਕਈ ਸੰਕਟ ਜਿਹੜੇ ਝੱਲਣੇ ਪਏ, ਜੰਗਾਂ ਵੀ ਝੱਲਣੀਆਂ ਪਈਆਂ, ਹੜ੍ਹ ਵੀ ਝੱਲਣੇ ਪਏ ਔਰ ਜਦੋਂ ਕਰੋਨਾ ਕਾਲ ਆਇਆ ਉਦੋਂ ਵੀ ਬਹੁਤ ਬੁਰੀ ਤਰ੍ਹਾਂ ਅਸੀਂ ਲੋਕ ਝੰਬੇ ਗਏ। ਅਸੀਂ ਹਰ ਤਰ੍ਹਾਂ ਦੀ ਮੁਸੀਬਤ ਜਿਹੜੀ ਉਹ ਝੱਲੀ ਹੈ ਔਰ ਅਸੀਂ ਦੇਸ਼ ਦੇ ਲਈ ਬਾਰਡਰ ਤੇ ਆਪਣੀਆਂ ਫੌਜਾਂ ਦੇ ਨਾਲ, ਆਪਣੇ ਪੈਰਾਮਿਲਟਰੀ ਫੋਰਸਸ ਦੇ ਨਾਲ ਖੜ ਕੇ ਹਮੇਸ਼ਾ ਹੀ ਚਟਾਨ ਦੀ ਤਰ੍ਹਾਂ ਖੜੇ ਆ ਜਦੋਂ ਵੀ ਦੇਸ਼ ਨੂੰ ਲੋੜ ਪਈ ਆ। ਪਰ ਅਜਨਾਲੇ ਦੇ ਨਾਲ ਲੰਮੇ ਸਮੇਂ ਤੋਂ ਇੱਕ ਵਿਤਕਰਾ ਜਿਹੜਾ ਐਜੂਕੇਸ਼ਨ ਦੇ ਪੱਖ ਤੋਂ ਇੱਕ ਬਹੁਤ ਵੱਡਾ ਵਿਤਕਰਾ ਜਿਹੜਾ ਉਹ ਕੀਤਾ ਗਿਆ। ਉਹ ਵੋਟਾਂ ਜਦੋਂ ਆਉਂਦੀਆਂ ਸੀਗੀਆਂ ਤੇ ਵੋਟਾਂ ਦੇ ਵਿੱਚ ਅਕਾਲੀ ਕਾਂਗਰਸੀ ਜਿਹੜੇ ਉਹ ਇਹ ਲਾਰੇ ਲਾ ਕੇ ਵੋਟਾਂ ਲੈ ਜਾਂਦੇ ਸੀਗੇ ਕਿ ਅਸੀਂ ਇਸ ਏਰੀਏ ਦੇ ਵਿੱਚ ਰਾਜ ਸਿੱਖਾਂ ਦੇ ਵਾਸਤੇ, ਬਾਰਡਰ ਦੇ ਲੋਕਾਂ ਵਾਸਤੇ ਇੱਕ ਜਿਹੜਾ ਕਾਲਜ ਆ, ਵਧੀਆ ਕਾਲਜ ਜਿਹੜਾ ਉਹ ਬਣਾਵਾਂਗੇ। ਪਰ ਉਹ ਲਾਰੇ ਰਹਿ ਗਏ। ਦੋ ਦੋ ਤਿੰਨ ਤਿੰਨ ਵਾਰ, ਚਾਰ ਚਾਰ ਵਾਰ, ਪੰਜ ਪੰਜ ਵਾਰ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ। ਖਾਸ ਤੌਰ ਤੇ ਦੋ ਹੀ ਪਰਿਵਾਰ, ਇੱਕ ਪਰਿਵਾਰ ਕਾਂਗਰਸ ਦਾ, ਇੱਕ ਅਕਾਲੀ ਦਲ ਦਾ। ਉਹਨਾਂ ਨੇ ਕਈ ਵਾਰ ਲਾਰੇ ਲਾਏ। ਜਦੋਂ ਬਾਈ ਦੀ ਇਲੈਕਸ਼ਨ ਆਈ, ਜਦੋਂ ਆਪਾਂ ਇਲੈਕਸ਼ਨ ਲੜੇ ਸੀਗੇ ਤੇ ਆ ਜਿਹੜੇ ਲੋਕ ਬੈਠੇ ਮੇਰੇ ਨਾਲ ਬਾਰਡਰ ਦੇ ਕੰਢੇ ਵਾਲੇ, ਇਹਨਾਂ ਇਲੈਕਸ਼ਨ ਦੇ ਵਿੱਚ ਕਿਹਾ ਜੀ ਧਾਲੀਵਾਲ ਸਾਹਿਬ ਸਾਡੇ ਨਾਲ ਹਰ ਵਾਰ ਮਤਲਬ ਇਹ ਕਹਿ ਕੇ ਵੋਟਾਂ ਲੈ ਲਈਆਂ ਜਾਂਦੀਆਂ ਕਿ ਇੱਥੇ ਕਾਲਜ ਬਣਾਵਾਂਗੇ, ਪਰ ਅੱਜ ਤੱਕ ਕੋਈ ਕਾਲਜ ਨਹੀਂ ਬਣਿਆ, ਸਾਨੂੰ ਕੋਈ ਜਿਹੜਾ ਮਤਲਬ ਕੋਈ ਸਹੂਲਤ ਨਹੀਂ ਦਿੱਤੀ। ਐਜੂਕੇਸ਼ਨ ਨੂੰ ਕਿਵੇਂ ਜਿਹੜਾ ਉੱਚਾ ਜਿਹੜਾ ਚੁੱਕਣਾ, ਇਹਦੇ ਤੋਂ ਪਹਿਲਾਂ ਅਸੀਂ ਇਹਨਾਂ ਤੇ ਜਿਹੜੇ ਸਕੂਲ ਹੈ, ਸਕੂਲਾਂ ਦੇ ਉੱਤੇ ਕਰੋੜਾਂ ਰੁਪਈਆ ਲਾਇਆ। ਬੱਲੜਵਾਲ ਸਕੂਲ ਦੇ ਉੱਤੇ ਅਸੀਂ ਡੇਢ ਕਰੋੜ ਤੋਂ ਵੱਧ ਪੈਸੇ ਲਾਏ ਕਿ ਸਕੂਲ ਏ ਵਨ ਹੋਵੇ, ਜਿੱਥੇ ਸਾਡੀਆਂ ਧੀਆਂ, ਸਾਡੇ ਪੁੱਤ ਜਿਹੜੇ ਆ ਉਹ ਪੜ੍ਹ ਸਕਣ। ਔਰ ਸਾਰੰਗਦੇਵ ਦੇ ਸਕੂਲ ਦੇ ਉੱਤੇ ਬਾਨਵੇਂ ਲੱਖ ਦੇ ਕਰੀਬ ਅਸੀਂ ਪੈਸਾ ਲਾ ਕੇ ਨਵੀਂ ਬਿਲਡਿੰਗ ਬਣਾਈ।
ਔਰ ਜਗਦੇਵ ਖੁਰਦ, ਜਿੱਥੇ ਸਾਡੇ ਸਾਰੇ ਸਰਪੰਚ ਸਾਹਿਬ ਬੈਠੇ ਆ, ਜਿੱਥੇ ਸਾਡਾ ਸਾਰਾ ਹੀ ਅਗਲਾ ਏਰੀਆ ਪੜ੍ਹਨ ਆਉਂਦਾ, ਉੱਥੇ ਕਰੀਬ ਸੱਠ ਲੱਖ ਰੁਪਈਆ ਜਿਹੜਾ ਲਾ ਕੇ ਸਕੂਲ ਨੂੰ A one ਕੀਤਾ। ਸਾਰੇ ਹੀ ਉਧਰ ਸਕੂਲਾਂ ਦੇ ਉੱਤੇ ਅਸੀਂ ਪੈਸੇ ਲਾਏ ਵੀ ਆ ਤੇ ਲਾ ਰਹੇ ਆ, ਤਾਂ ਜੋ ਐਜੂਕੇਸ਼ਨ ਜਿਹੜੀ ਆ ਸਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ, ਚੰਗੀ ਐਜੂਕੇਸ਼ਨ ਜਿਹੜੀ ਉਹ ਮਿਲ ਸਕੇ। ਔਰ ਅਸੀਂ ਜਿਹੜੀ ਕੋਸ਼ਿਸ਼ ਦੇ ਵਿੱਚ ਸੀਗੇ, ਅਸੀਂ ਜਿਹੜਾ ਇਲੈਕਸ਼ਨ ਦੇ ਵਿੱਚ ਐਲਾਨ ਕੀਤਾ ਸੀਗਾ ਕਿ ਇਸ ਏਰੀਏ ਦੇ ਵਿੱਚ ਕਾਲਜ ਜਿਹੜਾ ਅਸੀਂ ਇੱਕ ਵਧੀਆ ਕਾਲਜ ਬਣਾਵਾਂਗੇ ਆਪਣੇ ਧੀਆਂ ਪੁੱਤਾਂ ਦੇ ਵਾਸਤੇ। ਉਹਦਾ ਐਲਾਨ ਹੋਰ ਕਿਸੇ ਦੀ ਨਹੀਂ, ਮੇਰੀ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਉਸ ਵੇਲੇ ਦਿੱਲੀ ਦੇ ਡਿਪਟੀ ਸੀਐਮ ਸੀਗੇ, ਇਸ ਵੇਲੇ ਪੰਜਾਬ ਦੇ ਪ੍ਰਭਾਰੀ ਨੇ ਮਨੀਸ਼ ਸਿਸੋਦੀਆ ਜੀ। ਉਹਨਾਂ ਨੇ ਸੈਦੋ ਗਾਜੀ ਪਿੰਡ ਦੇ ਵਿੱਚ ਸਰਪੰਚ ਸਾਹਿਬ ਆਏ, ਇਹਨਾਂ ਦੇ ਘਰ ਮੀਟਿੰਗ ਸੀਗੀ, ਉਹਨਾਂ ਨੇ ਉੱਥੇ ਅਨਾਉਂਸਮੈਂਟ ਕੀਤੀ ਕਿ ਅਸੀਂ ਸਰਕਾਰ ਆਉਣ ਤੇ ਜ਼ਰੂਰ ਕਾਲਜ ਜਾਂ ਯੂਨੀਵਰਸਿਟੀ ਜਿਹੜੀ ਉਹ ਬਣਾਵਾਂਗੇ। ਔਰ ਉਸ ਚੀਜ਼ ਨੂੰ ਅਮਲੀ ਜਾਮਾ ਜਿਹੜਾ ਉਹ ਪਹਿਨਾਇਆ ਗਿਆ। ਔਰ ਪੰਦਰਾਂ ਕਿੱਲੇ ਜ਼ਮੀਨ ਜਿਹੜੀ ਬਿਕਰਾਹੂਰ ਪਿੰਡ ਦੇ ਵਿੱਚ, ਜਦੋਂ ਅਸੀਂ ਇੱਕ ਸਾਲ ਪਹਿਲਾਂ ਕਾਲਜ ਦੀ ਕਾਰਵਾਈ ਸ਼ੁਰੂ ਕੀਤੀ, ਸੀਐਮ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਕਿਹਾ ਕਿ ਕਾਲਜ ਜਿਹੜਾ ਦੇ ਦਾਂਗੇ, ਤੇ ਜ਼ਮੀਨ ਲੱਭਣ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ, ਸਾਨੂੰ ਕਿਤੇ ਇਕੱਠੀ ਜ਼ਮੀਨ ਨਹੀਂ ਮਿਲਦੀ, ਪਰ ਬਿਕਰਾਹੂਰ ਦੀ ਜ਼ਮੀਨ ਜਿਹੜੀ ਸਰਪੰਚ ਸਾਹਿਬ, ਸਾਡਾ ਬਲਾਕ ਪ੍ਰਧਾਨ ਵੀ ਆ ਲੱਖੇ ਵੀਰ ਜੀ ਹੋਣੀ, ਉਹਨਾਂ ਦੀ ਪੰਚਾਇਤ ਨੇ ਪੰਦਰਾਂ ਕਿੱਲੇ ਜ਼ਮੀਨ ਅੱਜ ਤੋਂ ਛੇ ਮਹੀਨੇ ਪਹਿਲਾਂ ਸਾਨੂੰ ਜਿਹੜੀ ਉਹ ਦਿੱਤੀ। ਉਹ ਪੰਦਰਾਂ ਕਿੱਲੇ ਜ਼ਮੀਨ ਜਿਹੜੀ ਆ ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਂ ਤੇ ਹੋਈ। ਉਹਦੇ ਤੋਂ ਬਾਅਦ ਫਿਰ ਅਗਲਾ ਮਾਮਲਾ ਸੀਗਾ ਕਿ ਪੈਸੇ ਜਿਹੜੇ, ਉਹਦਾ ਸਾਰਾ ਐਸਟੀਮੇਟ ਲਵਾਇਆ, ਸਾਰਾ ਪ੍ਰੋਜੈਕਟ ਤਿਆਰ ਕੀਤਾ ਤੇ ਸਾਡੀਆਂ ਫਾਈਲਾਂ ਜਿਹੜੀਆਂ ਫਾਈਨਾਂਸ ਡਿਪਾਰਟਮੈਂਟ ਕੋਲ ਗਈਆਂ। ਹੜ੍ਹ ਆ ਗਏ, ਹੜ੍ਹਾਂ ਦੇ ਵਿੱਚ ਫਾਈਨਾਂਸ ਡਿਪਾਰਟਮੈਂਟ ਨੇ ਪੈਸੇ ਦੂਜੇ ਪਾਸੇ ਕਨਵਰਟ ਕਰਤੇ ਤੇ ਫਾਈਨਾਂਸ ਡਿਪਾਰਟਮੈਂਟ ਨੇ ਕਿਹਾ ਜੀ ਥੋੜੀ ਵੇਟ ਕਰਨੀ ਪਊਗੀ, ਪਰ ਸੀਐਮ ਸਾਹਿਬ ਨੇ ਕਹਿ ਕੇ ਜਿਹੜਾ ਸਾਡਾ ਪੰਜਾਬ ਦਾ ਪੀਆਈਡੀਬੀ, ਜਿਹੜਾ ਪੰਜਾਬ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਵਾਲਾ ਬੋਰਡ ਹੈ, ਉਹਦੇ ਵਿੱਚੋਂ ਕੱਲ ਜਿਹੜਾ ਸਾਨੂੰ ਪੰਦਰਾਂ ਕਰੋੜ ਰੁਪਈਆ ਜਿਹੜਾ ਸਾਨੂੰ ਚੌਦਾਂ ਕਰੋੜ ਨੜਿਨਵੇਂ ਲੱਖ ਅਠੱਤਰ ਹਜ਼ਾਰ ਰੁਪਈਆ ਜਿਹੜਾ ਉਹ ਕੱਲ ਸੈਂਕਸ਼ਨ ਕਰਤਾ। ਤੇ ਸਾਡਾ ਕਾਲਜ ਜਿਹੜਾ ਇਹਨੂੰ ਮਨਜ਼ੂਰੀ ਪਹਿਲਾਂ ਮਿਲ ਗਈ ਸੀਗੀ, ਮਨਜ਼ੂਰੀ ਤੇ ਛੇ ਮਹੀਨੇ ਪਹਿਲਾਂ ਮਿਲ ਗਈ, ਪਰ ਪੈਸੇ ਦੀ ਪ੍ਰੋਬਲਮ ਸੀਗੀ, ਉਹ ਪੈਸਾ ਜਿਹੜਾ ਉਹ ਸਾਨੂੰ ਮਿਲ ਗਿਆ। ਔਰ ਇਸ ਏਰੀਏ ਦੇ ਵਿੱਚ ਇਦਾਂ ਦਾ ਕਾਲਜ ਬਣਾਵਾਂਗੇ ਆਪਾਂ। ਔਰ ਇਹ ਜਗ੍ਹਾ ਇਸ ਕਰਕੇ ਵੀ ਅਸੀਂ ਸੋਚ ਕੇ ਕੀਤੀ ਕਿ ਦੂਸਰੇ ਪਾਸੇ ਵੀ ਭਿੰਡੀ ਸੈਦਾਂ ਤੇ ਅੱਗੇ ਨਾਲ ਦਾ ਸਾਰਾ ਇਲਾਕਾ ਜਿਹੜਾ ਸਾਡੇ ਰਾਜ ਸਿੱਖ ਬਰਾਦਰੀ ਦਾ, ਤੇ ਅਸੀਂ ਚਾਹੁੰਦੇ ਸੀ ਕਿ ਇੱਕ ਸੈਂਟਰਲ ਪੁਆਇੰਟ ਹੋ ਜਾਏ ਜਿੱਥੇ ਜ਼ਮੀਨ ਵੀ ਮਿਲ ਜੇ ਤੇ ਜਿੱਥੇ ਟੋਟਲ ਰਾਜ ਸਿੱਖਾਂ ਦੇ ਜਿਹੜੇ ਆ ਉਹ ਬੱਚੇ ਇੱਥੇ ਆ ਸਕਣ। ਸੋ ਬਹੁਤ ਵਧੀਆ ਜਗ੍ਹਾ ਦੇ ਉੱਤੇ, ਬੜਾ ਵਧੀਆ ਰੋਡ ਹੈ, ਸੜਕ ਦੇ ਉੱਤੇ ਜਿਹੜਾ ਉਹ ਜਗ੍ਹਾ ਸਾਨੂੰ ਪੰਚਾਇਤ ਨੇ ਦਿੱਤੀ ਹੈ ਔਰ ਸਰਕਾਰ ਨੇ ਉਹ ਪੈਸੇ ਜਿਹੜੇ ਆ ਉਹ ਸਾਨੂੰ ਦੇ ਦਿੱਤੇ ਆ। ਕੱਲ੍ਹ ਪ੍ਰਿੰਸੀਪਲ ਸੈਕਟਰੀ ਐਜੂਕੇਸ਼ਨ ਉਹਨਾਂ ਨੇ ਇਹਦੇ ਬਾਰੇ ਦੇ ਵਿੱਚ ਲੈਟਰ ਮੈਨੂੰ ਦਿੱਤੀ ਕਿ ਅਸੀਂ ਜਲਦੀ ਜਿਹੜਾ ਇਹਦਾ ਟੈਂਡਰ ਜਿਹੜਾ ਲਾ ਰਹੇ ਹਾਂ।